ਸਿੱਧੂ ਮੂਸੇਵਾਲਾ ਦੀ ਵਰਸੀ ਦਾ ਸਮਾਗਮ ਖਤਮ ਹੋਣ ਤੋਂ ਬਾਅਦ ਸ਼ਾਮ ਨੂੰ ਬਹੁਤ ਸਾਰੇ ਚੌਣ ਵਾਲੇ ਮੂਸੇ ਹਵੇਲੀ ਪਹੁੰਚ ਗਏ ਮੂਸੇ ਹਵੇਲੀ ਪਹੁੰਚਣ ਤੋਂ ਬਾਅਦ ਇੱਕ ਮੁੰਡਾ ਮੂਸੇ ਹਵੇਲੀ ਦੇ ਗੇਟ ਦੇ ਸਾਹਮਣੇ ਖਲੋ ਕੇ ਜਜ਼ਬਾਤੀ ਹੋ ਗਿਆ ਤੇ ਸਿੱਧੂ ਮੂਸੇਵਾਲਾ ਬਾਰੇ ਬੋਲਦੇ ਹੋਏ ਕਰਨ ਔਜਲਾ ਤੇ ਹੋਰਾਂ ਬਾਰੇ ਕੀ ਬੋਲਿਆ ਦੇਖੋ ਅੱਗੇ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਭਰਵਾਤੀ ਦਾ ਮੈਂ ਅੱਜ ਮਰ ਜਾ ਪਵੇਂ ਕੱਲ ਮਰ ਜਾ ਮੇਰੇ ਫਾਪ ਬਣੇ ਪਰਵਾਤੀ ਦਾ ਠੀਕ ਆ ਓਏ ਛੋਟਾ ਸੀ ਬੱਬੂ ਬਣੀ ਆਇਆ ਇਹਨਾਂ ਬਾਤ ਮੋਟ ਦਾ ਐਡੀ ਵੱਡੀ ਗੱਲ ਹੁੰਦੀ ਐਥੇ ਕਰਨ ਹੋ ਦੇ ਲੱਗਣਾ ਉਹ ਬੈਠਾ ਕਿੱਥੇ ਬੈਠਾ ਉਹ ਪਤਾ ਨਹੀਂ ਕਿੱਧਰ ਬੈਠਾ ਦੋਈ ਤੂਈ ਚੁੱਪੀ ਪੈਦਾ ਰਾਈਡਰ ਬਹੁਤ ਪਾਈ ਜਾਂਦਾ ਫੁੱਦੂ ਗੱਲ ਨਹੀਂ ਉਹਦੀ ਯਾਰ ਬਾਈ ਮੈਂ ਕਹਿੰਦਾ 13 ਹੋਣਾ ਚਾਹੀਦਾ ਕੋਈ ਵੀ ਗੱਲ ਕਹਿਣੀ ਹੋਵੇ ਆਪਾਂ 13ੜਾ ਕਹੀ ਰਹੇ ਆ ਆਪਾਂ ਵੀ ਕੋਈ ਕਰ ਰਹੀ ਨਹੀਂ ਮੈਨੂੰ ਕਿਹੜਾ ਕੋਈ ਹੋਵੇ ਤੇ ਬੱਬੂ ਆਣ ਦੇ ਫੇਰ ਮੈਂ ਤਾਂ ਉਹਨਾਂ ਨਾਲ ਨਿਗਰ ਮੋਰੀ ਫੁੱਦੂ ਹੋ ਵੀ ਕਰਨ ਹੋਣ ਦੇ ਕਾਣ ਸਹੀ ਗੱਲ ਹੈ ਸਹੀ ਹੈ ਸਹੀ ਹੈ ਬਰਾਬਰ ਰਾਈਡਰ ਉਹ ਪਿੱਟੀ ਚਾਲਾਂ ਦੇ ਮੁੱਛ ਵਾਲਾ ਮੁੱਛਾਂ ਕਾਰਨ ਵੱਲ ਨਮਾ ਤਾਹੁੱਦੂ ਬੰਦਾ ਆ ਦੱਸਿਆ ਕਿ ਉਹ ਬੰਦੇ ਨੇ ਗਦਾਰੀ ਕੀਤੀ ਸੀ ਸਾਥ ਬੰਦਾ ਸੀ ਉਹਨੇ ਕੁਛ ਨਹੀਂ ਭੋਲਾ ਬੰਦਾ ਸੀ ਉਹਨੇ ਬਈ ਹਰ ਕਿੱਥੋਂ ਆਇਆ ਉਹਨੇ ਜਦੋਂ ਬਈ ਉਹਨੂੰ ਫੁਰਦੂ ਸਮਝਣਗੇ ਜੇ ਸਾਡੇ ਪੂਰੇ ਸੀ ਤੱਕੜੇ ਗਿਆ ਉਹ ਤਾਂ ਕੋਈ ਨਾ ਕਰੂੰਗਾ ਮੈਂ ਤੁਹਾਡਾ ਅੱਡੇ ਉਹਨੇ ਗਾਣੇ ਬਈ ਦੇਖ ਉਹਦੀ 11 ਤੱਕ ਸੁਣੀ ਪੀਓ